ਹਾਂਜੀ ਭਾਜੀ, ਕਿੱਦਾਂ ਹਾਲ?
ਠੀਕ ਹੈ ਜੀ।
ਭਾਜੀ, ਟੀ-ਸ਼ਰਟ ਦੇਖਣੀ ਸੀਗੀ।
ਟੀ-ਸ਼ਰਟਾਂ ਦੇਖਣੀ ਸੀ? ਹਾਂਜੀ। ਦਿਖਾ ਦਿੰਦੇ ਆ, ਆ ਜਾਓ ਸਾਈਡ ਤੇ।
ਭਾਜੀ, ਮੈਂ ਦਿਖਾ ਦੇਵਾਂ?
ਤੈਨੂੰ ਬੜੀ ਕਾਹਲੀ ਹੈ ਟੀ-ਸ਼ਰਟਾਂ ਦੀ, ਚੁੱਪ ਕਰਕੇ ਆਪਣਾ ਕੰਮ ਕਰ, ਮੈਨੂੰ ਦਿਖਾ ਲੈਣ ਦੇ।
ਇਹ ਤਾਂ ਲੇਡੀਜ਼ ਲੱਗਦੀ ਆ।
ਤੇ ਤੁਸੀਂ ਲੇਡੀਜ਼ ਨਹੀਂ ਹੈਗੇ?
ਮੈਂ ਮੁੰਡਾ ਆ ਭਰਾਵਾ।
ਪਰ ਮੈਨੂੰ ਤੁਹਾਡੇ ਫੰਕਸ਼ਨ ਤਾਂ ਦੂਜੇ ਲੱਗਦੇ ਆ।
ਚੱਲ ਕੁੱਤਿਆ, ਫੰਕਸ਼ਨ ਦੱਸਦਾ ਮੈਨੂੰ। ਬਦਤਮੀਜ਼ ਨਾ ਹੋਵੇ ਤਾਂ। ਅਕਲ ਨਹੀਂ ਤੈਨੂੰ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਵਿੱਚ ਮੈਨੂੰ ਨੀ ਲੋੜ ਹੈਗੀ ਕੋਈ ਚੀਜ਼ ਲੈਣ ਦੀ।
ਉਹ ਤੁਸੀਂ ਰੁਕੋ ਤਾਂ ਸਹੀ।
ਨਹੀਂ, ਨਹੀਂ, ਮੈਂ ਨਹੀਂ ਰੁਕਣਾ ਹੈਗਾ, ਮੈਂ ਨਹੀਂ ਲੈਣਾ ਕੁਛ ਵੀ। ਕੈਸੇ ਆ ਇਹ ਬਦਤਮੀਜ਼। ਅਕਲ ਹੀ ਹੈ ਨਹੀਂ ਤੁਹਾਨੂੰ ਤਾਂ ਕਿਸੇ ਨਾਲ ਗੱਲ ਕਰਨ ਦੀ।
कौन है ये लोग? कहाँ से आते हैं?